ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ MUNDI FAMILY VLOGS ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਇਸੇ ਉਮੀਦ ਦੇ ਨਾਲ ਆਪਾਂ ਅੱਜ ਦਾ ਜਿਹੜਾ ਵਲੌਗ ਆ ਤੁਹਾਡੇ ਨਾਲ ਸ਼ੇਅਰ ਕਰ ਲੈਂਦੇ ਆ। ਟਾਈਮ ਸ਼ਾਮ ਦੇ 4 ਵੱਜ ਗਏ, ਇੰਨੀ ਜ਼ਿਆਦਾ।
ਠੀਕ ਆ ਜੀ।
ਸਤਿ ਸ਼੍ਰੀ ਅਕਾਲ ਜੀ। ਮਾਸੀਆਂ ਨੂੰ ਸਤਿ ਸ਼੍ਰੀ ਅਕਾਲ ਬੁਲਾ ਕਹੇ ਕਿ ਮਾਸੀ
ਸਾਰੀਆਂ ਮੇਰੀਆਂ ਮਾਸੀਆਂ ਨੂੰ ਸਤਿ ਸ੍ਰੀ ਅਕਾਲ।
ਮਾ ਇੱਧਰ ਨਹੀਂ, ਉੱਧਰ ਨੇ ਮਾਸੀਆਂ। ਚੱਲ ਦੁਬਾਰਾ ਬੁਲਾ ਕਿ ਮਾਸੀ ਜੀ ਸਤਿ ਸ਼੍ਰੀ ਅਕਾਲ।
ਮਾਸੀ ਜੀ ਸਤਿ ਸ੍ਰੀ ਅਕਾਲ।
ਮਾਸੀ ਜੀ ਪੈਰੀ ਪੈਨਾ ਕਹੀ ਕਹੀ
ਪੈਰੀ ਪੈਣਾ ਪੈਰੀ।
ਕਿ ਮਾਸੀ ਜੀ ਪੈਰੀ ਪੈਨਾ। ਲਓ ਭੈਣੇ, ਸਤਿ ਸ਼੍ਰੀ ਅਕਾਲ ਕਬੂਲ ਕਰੋ ਆਪਦੇ ਭਾਣਜੇ ਦੀ ਤੇ ਆਸ਼ੀਰਵਾਦ ਦਵੋ। ਤੇ ਅੱਜ ਹੈਗੀ ਆ 31 ਦਸੰਬਰ, ਸਾਲ ਦਾ ਆਖਰੀ ਦਿਨ ਆ। ਤੇ ਆਖਰੀ ਦਿਨ ਤੁਹਾਨੂੰ ਦਿਖਾਉਣੇ ਆ ਘਰੋਂ, ਅੰਦਰੋਂ, ਬਾਹਰੋਂ ਸਾਰਾ ਵੀ ਅੱਜ ਆਖਰੀ ਦਿਨ ਕਿੱਦਾਂ ਦਾ ਆ। ਲਓ, ਮੇਰੇ ਕਹਿਣ ਤੋਂ ਪਹਿਲਾਂ ਹੀ ਚੱਕ ਲਿਆ ਏ। ਉਹਨਾਂ ਨੇ ਨਹਾਉਣਾ ਆ। ਨਹਾਉਣ ਲਈ ਲੈ ਕੇ ਆਏ ਹੋ ਕਿ ਅੰਦਰ ਧੂਣੀ ਲਾਉਣ ਲਈ ਲੈ ਕੇ ਆਏ ਹੋ? ਯਾਰ ਮੈਂ ਅੰਦਰੋਂ ਫਿਰ ਤੂੰ ਲੈ ਕੇ ਆ ਇੱਕ ਟੋਕਰੀ ਤੇ ਇੱਕ ਕਰਦ ਚੱਕ ਕੇ ਲੈ ਕੇ ਆ। ਮੈਂ ਤਾਂ ਉਹਨਾਂ ਦੀ ਆਸ ਤੇ ਆ ਗਈ ਤੀ। ਬੁਲਟ ਆਏ ਨੂੰ ਹਾਂ 2 ਸਾਲ ਹੋ ਜਾਣੇ ਨੇ। ਜਾ ਲੈ ਕੇ ਆ ਇੱਕ ਕਰਦ ਤੇ ਇੱਕ ਟੋਕਰੀ ਜੀ ਲੈ ਆ। ਤੇ ਮੈਂ ਤਾਂ ਇਹਨਾਂ ਦੀ ਆਸ ਤੇ ਆਈ ਸੀ, ਮੈਂ ਬਾਹਰੋਂ ਪੱਠੇ ਵੱਢ ਕੇ ਆਏ ਨੇ ਵੀ ਇਹਨਾਂ ਨੂੰ ਕਹਿੰਦੇ ਆਪਾਂ ਲੈ ਆਈਏ ਧਨੀਆ ਮੇਥੇ, ਸਵੇਰੇ ਆਲੂ ਵਾਲੀਆਂ ਰੋਟੀਆਂ ਬਣਾਵਾਂਗੇ। ਤੇ ਪਰਮ ਸਿੰਘ ਕਰੀ ਜਾਂਦਾ ਟੋਕਾ, ਕਰ ਹਟਿਆ ਬਸ। ਤੇ ਇੱਧਰ ਬੈਠੀ ਆਪਣੀ ਲਾਡੋ। ਕਿਵੇਂ ਹੋ ਜੀ? ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹੈਪੀ ਨਿਊ ਇਅਰ ਜੀ। ਆਖਰੀ ਸਾਹਿਬ 2025 ਦਾ ਆਖਰੀ ਦਿਨ ਕਿਵੇਂ ਰਿਹਾ ਤੁਹਾਡਾ?
ਬਸ ਠੀਕ ਹੈ।
ਇਹ ਵੀ ਲੰਘ ਗਿਆ ਉਹ ਕਰਦੇ ਕਰਦੇ ਟੋਟਰ। ਹਾਂ, ਆ ਗਿਆ ਮੇਰਾ ਖੁਸ਼ੂ। ਖੁਸ਼ੀ ਕੋਲੇ ਧੂਣੀ ਚੱਲਦੀ ਆ, ਧੂੰਆਂ ਹੋਇਆ ਪਿਆ। ਹਾਂ ਪੁੱਤ ਲਾਡੇ, ਲਾਡਾ ਕਿਵੇਂ ਦੇ ਤੇ ਲਾਡੇ ਕੀ ਗੱਲ, ਲਾਡਾ ਉੱਧਰ ਨੂੰ ਬਹਿ ਜਾਵੇ, ਲਾਡਾ ਵੀ ਤਾਂ ਇੱਧਰ ਨੂੰ ਬਹਿੰਦਾ ਠੰਡ ਚ ਨੂੰ। ਇੱਥੇ ਪੱਲੀ ਪਾਓ ਬਈ ਇੱਕ ਹੋਰ, ਠੰਡ ਬਹੁਤ ਜ਼ਿਆਦੇ ਆ। ਬਾਹਰ ਚੱਲਦੇ ਆ ਆਪਾਂ, ਗੱਲਬਾਤ ਕਰਦੇ ਆ ਤੁਹਾਡੇ ਨਾਲ। ਇੱਥੇ ਧੂੰਆਂ ਆ। ਬੰਦ ਕਰ ਲਾ, ਕਾਪੀਰਾਈਟ ਦਵੇਂਗਾ। ਬੰਦ ਹੈ ਜਵਾਕ
ਜਵਾਕੋ, ਉਹ ਜਵਾਕੋ ਜਵਾਕੋ ਅੰਦਰ ਰਹੋ, ਠੰਡ ਬਹੁਤ ਹੈ।
ਅੰਦਰ ਹੀ ਆ ਅਸੀਂ ਤਾਂ ਪਾਪਾ ਜੀ, ਅਸੀਂ ਤਾਂ ਅੰਦਰ ਹੀ ਆ, ਠੰਡ ਵਾਲੀ ਆ। ਠੰਡੀ ਠੰਡੀ ਹਵਾ ਚੱਲਦੀ ਆ, ਜਿਹਨੂੰ ਕਹਿੰਦੇ ਹੁੰਦੇ ਆ, ਕੀ ਚੱਲਦੇ ਹੁੰਦੇ ਆ, ਸ਼ੀਤ ਲਹਿਰ। ਕੌਣ ਵੱਢੂਗਾ? ਲੈ ਪਰਮ ਵੱਢੂਗਾ। ਮੈਂ ਵੀਡੀਓ ਬਣਾਉਂਗੀ, ਮੈਂ ਕੈਮਰਾਮੈਨ ਬਣੂ। ਲਓ ਜੀ, ਤੁਹਾਨੂੰ ਦਿਖਾ ਦਈਏ ਬਾਹਰਲਾ ਵਿਊ। ਆ ਦੇਖੋ, ਆ ਜਾਓ ਤੁਸੀਂ ਵੀ, ਆ ਜਾਓ, ਆ ਜਾਓ, ਆ ਜਾਓ। ਬਹੁਤ ਜ਼ਿਆਦਾ ਠੰਡ ਆ। ਮੇਰਾ ਨਾ ਅੱਜ ਥੋੜਾ ਜਿਹਾ ਉਹ ਹੋਇਆ ਹੋਇਆ, ਬੀਪੀ ਜਿਹਾ ਹਾਈ ਹੋਇਆ ਹੋਇਆ ਸੀ। ਇੰਨੀ ਠੰਡ 'ਚ ਵੀ ਮੇਰਾ ਬੀਪੀ ਹਾਈ ਹੋਇਆ ਹੋਇਆ ਸੀਗਾ।
ਹਾਏ, ਸਵੇਰ ਦਾ ਮੈਂ ਅੱਜ ਚੰਗੀ ਤਰ੍ਹਾਂ ਕੋਈ ਕੰਮ ਨਹੀਂ ਕੀਤਾਗਾ, ਬਸ ਇੱਕ ਤਾਂ ਠੰਡੇ ਬਹੁਤ ਆ ਹਨਾ, ਕੀ ਬੰਦਾ ਠੰਡ 'ਚ ਕਰੂ। ਆਹ ਦੇਖੋ ਕਿਵੇਂ ਠੰਡੀ ਹਵਾ ਚੱਲਦੀ ਆ, ਹਾਈ ਹੁਈ। ਤੇ ਇੱਕ ਮੇਰੀ ਉੱਪਰੋਂ ਤਬੀਅਤ ਨਹੀਂ ਠੀਕ ਆ, ਇੱਕ ਠੰਡ ਆ। ਵੱਢੇਗਾ ਮੇਥੇ? ਤੇਰੇ ਹੱਥ ਲਿਬੜੇ ਹੋਏ ਨੇ। ਹਾਏ, ਇੱਥੇ ਤਾਂ ਬਹੁਤ ਠੰਡ ਆ, ਹਾਏ ਠੰਡੀ ਹਵਾ ਆਉਂਦੀ।
ਗੱਠੇ ਲਾਓ ਗੱਠੇ।
ਗੱਠੇ ਲਾਓ ਗੱਠੇ ਆ ਜੀ, ਠੰਡ 'ਚ ਉਦਣ ਦੇ ਲਾਏ ਨਹੀਂ ਹੈਗੇ, ਅੱਜ ਗੱਠੇ ਲਾਓ, ਉਦਣ ਦੇ ਲਾਉਂਦੇ।
ਤੇ ਅੱਜ ਮਾਲ ਪੱਤਾ ਪਤਾ ਕਰਦਾ ਹੋਣਾ।
ਲੱਗਦਾ ਮਾਲ ਪੱਤੇ ਦਾ। ਹਾਏ ਹਾਏ, ਅੱਜ ਮੇਰਾ ਦਿਨ ਵੈਸੇ ਬਹੁਤ ਵਧੀਆ ਆ ਹਨਾ, ਰੋਜ਼ ਹੀ ਦਿਨ ਸਾਰੇ ਵਧੀਆ ਹੀ ਹੁੰਦੇ ਆ, ਕੋਈ ਉਹ ਨਹੀਂ ਹੁੰਦਾ। ਤੇ ਅੱਜ ਕੁਛ ਸਪੈਸ਼ਲ ਜ਼ਿਆਦਾ ਵਧੀਆ ਦਿਨ ਆ, ਤੇ ਉਹਦਾ ਕਾਰਨ ਇਹ ਆ ਵੀ ਅੱਜ ਇੱਕ ਤਾਂ ਮੈਂ ਰਾਤ ਯੂਕੇ ਵਾਲੀ ਭੈਣ ਨਾਲ ਗੱਲ ਕਰੀ, ਤੇ ਉਹ ਤਾਂ ਕਰਦੀ ਰਹਿੰਦੇ ਆ। ਹੁਣ ਭੈਣ ਨੇ ਕਹਿਣਾ ਮੈਂ ਤਾਂ ਕਰਦੀ ਹੋ ਰਹਿੰਦੀ ਆ, ਮੈਂ ਭੈਣ ਨਹੀਂ, ਸਾਡੀ ਕਾਫੀ ਟਾਈਮ ਬਾਅਦ ਗੱਲ ਹੋਈ ਜਾਣੀ ਕਿ ਉਹੀ 5-6 ਮਹੀਨੇ ਬਾਅਦ ਗੱਲ ਹੋਈ ਸਾਡੀ ਹਨਾ। ਉਹ ਵੀ ਆਪਣੇ ਕੰਮ ਦੇ ਵਿੱਚ ਬਿਜ਼ੀ ਹੋ ਗਏ ਤੇ ਉਹ ਯੂਕੇ ਨੇ ਦੀਦੀ, YouTube ਸਮੇਂ ਤੋਂ ਹੀ ਆਪਾਂ ਨੂੰ ਜਾਣਦੇ ਆ ਮੈਨੂੰ, ਤੇ ਮੈਂ ਵੀ ਉਹਨਾਂ ਨੂੰ ਜਾਣਦੀ, ਉਹ ਮੈਨੂੰ ਜਾਣਦੇ, ਪੂਰੀ ਫੈਮਿਲੀ ਜਾਣਦੀ ਆ, ਬੱਚੇ ਜਾਣਦੇ ਆ, ਮਾਸੀ ਕਹਿੰਦੇ ਆ। ਤੇ ਬੱਚਿਆਂ ਦੀ ਮਾਸੀ ਨਾਲ ਗੱਲ ਹੋਈ। ਤੇ ਅੱਜ ਸਵੇਰੇ, ਮੈਂ ਸਵੇਰੇ ਵੀ ਨਹੀਂ ਸੀਗਾ, ਦੁਪਹਿਰਾ ਸੀਗਾ, ਦੁਪਹਿਰੇ ਅੱਜ USA ਵਾਲੀ ਭੈਣ ਨਾਲ ਗੱਲ ਹੋਈ ਨਾ, ਬਹੁਤ ਵਧੀਆ ਲੱਗਿਆ। ਦੋਨੋਂ ਮੇਰੇ ਤੋਂ ਵੱਡੀਆਂ ਮੇਰੀਆਂ ਭੈਣਾਂ ਨੇ, ਦੋਨੇ ਮੇਰੀਆਂ ਸਤਿਕਾਰਯੋਗ ਭੈਣਾਂ ਨੇ, ਬਹੁਤ ਬਹੁਤ ਵਧੀਆ ਲੱਗਿਆ ਦੋਨਾਂ ਭੈਣਾਂ ਨਾਲ ਗੱਲ ਕਰਕੇ। ਤੇ ਪਿੱਛੇ ਵਿਊ ਚੈੱਕ ਕਰੋ, ਆਹ ਆ ਪੰਜਾਬ ਦਾ ਨਜ਼ਾਰਾ। ਪਰ ਠੰਡ ਇੰਨੀ ਜ਼ਿਆਦਾ, ਜੰਮੂ ਕਸ਼ਮੀਰ ਬਣਿਆ ਪਿਆ, ਇੰਨੀ ਜ਼ਿਆਦਾ ਠੰਡ ਆ, ਬਹੁਤ ਜ਼ਿਆਦਾ ਠੰਡ ਆ। ਹੁਣੇ ਹੁਣੇ ਪੱਠੇ ਵੱਢ ਕੇ ਲੈ ਕੇ ਆਏ ਨੇ, ਅੱਜ ਨਾ ਜੁਝਾਰ ਗਿਆ ਪੱਠਿਆਂ 'ਚ ਨਾ ਮੈਂ ਗਈ, ਸਾਡੀ ਅੱਜ ਛੁੱਟੀ ਕਰਤੀ, ਕਹਿੰਦੇ ਠੰਡ ਆ। ਮੇਰੀ ਨਾ ਅੱਜ ਕਮਰ ਦਰਦ ਬਹੁਤ ਜ਼ਿਆਦਾ ਕਰਦੀ ਆ, ਤੇ ਨਾਲੇ ਮੇਰਾ ਅੱਜ BP ਥੋੜ੍ਹਾ ਜਿਹਾ ਹਾਈ ਹੋਇਆ ਸੀਗਾ, ਫਿਰ ਉਹਦੇ ਕਰਕੇ ਇਹ ਕਹਿੰਦੇ ਤੂੰ ਰਹਿਣ ਦੇ, ਘਰੇ ਰਹਿ। ਨਾਲੇ ਮੈਨੂੰ ਤਾਂ ਫੁੱਲ ਹਦਾਇਤ ਤੀ ਦੋਨਾਂ ਪਿਓ ਪੁੱਤਾਂ ਵੱਲੋਂ, ਕਹਿੰਦੇ ਮੰਮਾ ਰਜਾਈ 'ਚ ਬੈਠ ਜਾ, ਹਨਾ ਵੀ। ਤੇ ਦੋਨਾਂ ਮੇਰੀਆਂ ਭੈਣਾਂ ਨੇ ਮੈਨੂੰ, ਮੇਰੇ ਬੱਚਿਆਂ ਨੂੰ, ਮੈਨੂੰ, ਸਾਨੂੰ ਪੂਰੀ ਫੈਮਿਲੀ ਨੂੰ ਬਹੁਤ ਪਿਆਰ ਕਰਦੇ ਹੋ ਤੁਸੀਂ, ਸਾਰੇ ਹੀ ਕਰਦੇ ਹੋ। ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ ਹਨਾ, ਇੰਨਾ ਪਿਆਰ ਸਤਿਕਾਰ ਮਾਣ ਦੇਣ ਦੇ ਲਈ। ਤੇ ਇੱਦਾਂ ਹੀ ਵਾਹਿਗੁਰੂ ਕਰੇ ਪਿਆਰ ਸਤਿਕਾਰ ਬਣਾ ਕੇ ਰੱਖੇ ਵਾਹਿਗੁਰੂ ਆਪਣੇ ਵਿੱਚ, ਸਾਰਿਆਂ ਵਿੱਚ ਹਨਾ। ਤੇ ਸਾਰਿਆਂ ਦਾ ਆਉਣ ਵਾਲਾ ਨਵਾਂ ਸਾਲ ਬਹੁਤ ਹੀ ਵਧੀਆ ਹੋਵੇ।
ਰੋਜ਼ ਨਵਾਂ ਦਿਨ ਚੜ੍ਹਦਾ, ਰੋਜ਼ ਨਵਾਂ ਸਾਲ।
ਨਹੀਂ ਹੁੰਦਾ ਤਾਂ ਹੈਗਾ, ਪਰ ਫਿਰ ਵੀ ਹੁਣ 2000 ਉੱਥੇ 26 ਹੋ ਜਾਣਾ ਨਾ 25 ਦੀ ਜਗ੍ਹਾ ਤੇ ਹੈ, 6 ਆ ਜਾਣਾ, 6 6 ਦਾ ਸਾਲ ਆ ਰਿਹਾ ਆ।
ਉਹ ਕੋਈ ਮੈਟਰ ਨਹੀਂ ਕਰਦਾ। ਹਾਂ, ਕੋਈ ਮੈਟਰ ਨਹੀਂ ਕਰਦਾ।
ਹਾਏ ਹਾਏ। ਤੇ ਵਾਹਿਗੁਰੂ ਸਾਰਿਆਂ ਨੂੰ ਤਰੱਕੀਆਂ ਦੇਵੇ, ਸਾਰਿਆਂ ਦੀਆਂ ਮਨੋਕਾਮਨਾ ਪੂਰੀਆਂ ਕਰਨ, ਜਿਹਨੇ ਕੁਛ ਵੀ ਨਵਾਂ ਅਚੀਵ ਕਰਨਾ ਆ ਵਾਹਿਗੁਰੂ ਹਨਾ ਸਾਰਿਆਂ ਦੀਆਂ ਮਨੋਕਾਮਨਾ ਪੂਰੀਆਂ ਕਰਨ। ਤੇ ਅੱਜ ਆਪਾਂ ਹੁਣ ਤਿਆਰੀ ਕਰਨ ਲੱਗੇ ਆ, ਉਧਰੋਂ 4 ਵਜੇ ਹੋਏ ਨੇ, ਉਧਰੋਂ ਗੱਠੇ ਲਾਉਣ ਦੀ, ਕੋਈ ਗੱਠੇ ਗੁੱਠੇ ਲਾਉਣੇ। ਇੱਥੇ ਠੰਡ ਬਹੁਤ ਆ ਮੁੰਡਿਆ, ਉੱਠ ਕੇ ਅੰਦਰ ਚਲਿਆ ਜਾ ਰਜਾਈ 'ਚ।
ਮੈਨੂੰ ਠੰਡ 'ਚ ਕੰਮ ਕਰਨਾ ਬਹੁਤ।
ਲੱਗਦਾ ਠੰਡ 'ਚ ਕੰਮ ਕਰਨਾ ਵਧੀਆ, ਫੇਰ ਤਾਂ ਜੁੜ ਜਾਣਾ ਇੱਥੇ ਠੰਡ 'ਚ। ਉੱਠ ਚੱਲ।
ਆ ਦੇਖੋ ਖੁਸ਼ੀ ਦੇ ਬਈ ਪੱਠੇ।
ਤੇ ਆਪਾਂ ਬਣਾਵਾਂਗੇ ਸਵੇਰੇ। ਖੁਸ਼ੀ ਦੇ ਪੱਠੇ ਹੋ ਗਏ, ਖੁਸ਼ੀ ਪੱਠੇ ਖਾ ਕੇ ਤਾਂ ਖੁਸ਼ ਆ, ਪਰ ਉਹਨਾਂ ਨੂੰ ਹਾਲੇ ਆਪਾਂ ਹਰਾ ਚਾਰਾ ਘੱਟ।
ਨਾ ਜਿਨ੍ਹਾਂ ਨੂੰ ਲੱਗਦੇ ਤੀ ਉਹ ਤਾਂ ਪੱਟ ਪੱਟ ਦਾ ਸਿੱਟਦੀ ਐ। ਹੈਂ।
ਮਿਰਚਾਂ ਦੇ ਬੂਟੇ ਨੇ ਪੱਟ ਪੱਟ ਸਿੱਟ ਤੇ। ਦਿਖਾਵਾਂ ਤੁਹਾਨੂੰ?
ਸਕਦੇ ਨੇ
ਲਾਵਾਂ ਤੈਨੂੰ
ਹਾਂ, ਆਹ ਦੇਖੋ, ਆਹ ਦੇਖੋ, ਇੱਥੋਂ ਨਾ ਇਹਨੇ ਮਹੀਨਾ ਡੇਢ ਮਹੀਨਾ ਹੋ ਗਿਆ ਸਾਰੇ ਮਿਰਚਾਂ ਦੇ ਬੂਟੇ ਪੱਟਦੇ ਆ।
ਡਾਇਲੌਗ ਗਲਤ ਹੋ ਗਿਆ। ਵੱਧ ਇਹ ਬੋਲਣ ਦੀ ਕੋਈ ਲੋੜ ਨਹੀਂ।
ਦੋ ਵੀ ਮੈਂ ਕਹਿ ਕਹਿ ਕੇ ਰਖਾਏ ਆ, ਦੇਖੋ ਵਿਚਾਰੇ ਕਿਹੋ ਜਿਹੇ ਹੋ ਗਏ। ਮਿਰਚਾਂ ਉਦੋਂ ਲੱਗਦੀਆਂ ਸੀਗੀਆਂ।
ਤੈਨੂੰ ਕੀ ਹੋ ਗਿਆ ਸੀ ਮਿਰਚਾਂ ਦਾ ਬੂਟਾ
ਆਹ ਦੇਖੋ ਹੁਣ ਨਵੀਂ ਇਹਨੂੰ ਆਏ ਸੀ ਵੀ ਆਹ ਤੇ ਮੰਮਾ ਨਵੀਂ ਪਨੀਰੀ ਆ ਜਿਹੜੀ ਮਿਰਚਾਂ ਦੀ। ਆਹ ਦੇਖੋ ਜਿਵੇਂ ਆਹ ਹੋ ਗਈ, ਇਹ ਦੇਖੋ ਇੱਕ ਉਹ ਹੋ ਗਏ, ਇਹ ਉਹ ਦੇਖੋ, ਆਹ ਦੇਖੋ, ਆਹ ਮਿਰਚਾਂ ਦੀ ਪਨੀਰੀ ਆਹ ਜਿਹੜੀ ਆਹ ਆ, ਆਹ ਆ, ਆਹ ਦੇਖੋ।
ਇਹਨਾਂ ਨੂੰ ਫਲ ਨਹੀਂ ਪਿਆ ਓਏ। ਆਲੂਆਂ ਦਾ ਉਹ ਇਹਨਾਂ ਦਾ ਹੋਣਾ।
ਇਹ ਆਪ ਦਾ ਬੂਟਾ ਦਿਖਿਆ।
ਤੇ ਆਪਣੇ ਗੋਭੀ ਵੀ ਹੁਣ ਹੋ ਗਈ।
ਗੋਭੀ ਵੀ ਹੋਣੀ।
ਸਵੇਰੇ ਆਲੂ ਵਾਲੇ ਪਰੌਂਠੇ ਖਾਣੇ ਕਿ ਨਵੇਂ ਸਾਲ ਤੱਕ ਗੋਭੀ ਵਾਲੇ? ਆਲੂ ਵਾਲੇ ਖਾਵਾਂਗੇ ਭਾਈ, ਮੈਨੂੰ ਗੋਭੀ ਵਾਲੇ।
ਗੋਭੀ ਵਾਲੇ ਪਹਿਲੀ ਗੱਲ ਤਾਂ ਨਵਾਂ ਨਵਾਂ ਸਾਲ ਨਾ ਕਰ ਤੂੰ ਤਾਂ।
ਮੈਂ ਤਾਂ ਨਵਾਂ ਨਵਾਂ ਸਾਲ ਕਹੂੰਗੀ, ਤੈਨੂੰ ਕੀ ਹੁੰਦਾ, ਤੈਨੂੰ ਕੀ, ਨਵਾਂ ਨਵਾਂ ਦਿਨ ਮੇਰੇ ਲਈ ਤਾਂ ਹੈਗਾ ਆ, ਤੈਨੂੰ ਕੀ, ਅਸੀਂ ਤਾਂ ਕਹਾਂਗੇ।
ਨਵਾਂ ਨਵਾਂ ਦਿਨ ਰੋਜ਼ ਚੜਦਾ।
Happy new
ਆਹ ਦੇਖੋ happy new year, happy happy new year, happy new year,
new year ਤਾਂ
happy holidays ਹੋ ਗਏ।
year.
new year, new year, happy new year. ਕਿਵੇਂ ਲੱਗਿਆ ਤੁਹਾਨੂੰ ਗੁੱਲੀ ਡੰਡਾ ਮਰਿਆ ਪੀਲਾ ਪੀਲਾ ਜਿਹਾ ਕੀ ਹੋਇਆ ਹੋਇਆ? ਹਾਏ ਹਾਏ ਜ਼ੋਰ ਲੱਗ ਗਿਆ, ਸਾਡਾ ਤਾਂ ਲੱਗਣਾ ਹੀ ਸੀ, ਇਹਨਾਂ ਦਾ ਵੀ ਲੱਗ ਗਿਆ।
ਹਨਾ।
ਲਓ ਭਾਈ ਖਾਓ ਮੂਲੀਆਂ।
ਇੰਨੀਆਂ ਕਿਉਂ ਪੱਕੀ
ਮੇਰੀਆਂ ਭੈਣਾਂ ਨੇ ਆਉਣਾ ਹੁਣ ਬਾਹਰੋਂ, ਮੈਨੂੰ ਅੱਜ ਸੁਨੇਹਾ, ਭੈਣਾਂ ਨੇ ਤਾਂ ਕਿੰਨੇ ਦਿਨ ਦਾ ਸੁਨੇਹਾ ਲਾਇਆ ਹੈ, ਅੱਜ ਪੱਕਾ ਸੁਨੇਹਾ ਮਿਲ ਗਿਆ। ਉਹ ਕਹਿੰਦੇ ਅਸੀਂ ਤੁਹਾਨੂੰ ਇੰਨਾ ਟਾਈਮ ਪਹਿਲਾਂ ਦੱਸਤਾ, ਹੁਣ ਫੁੱਲ ਤਿਆਰੀ ਰੱਖਿਓ।
ਫੁੱਲ ਸਾਡੇ ਜੀ ਮੁੱਕਰ ਗਏ, ਸਾਡੀ ਫੁੱਲ ਤਿਆਰੀ ਆ।
ਗੋਭੀ ਦਾ, ਗੋਭੀ ਸਾਡੀ ਫੁੱਲ ਤਿਆਰੀ ਹੈ, ਗੋਭੀ ਦਾ ਫੁੱਲ ਆਪਣੇ ਜਦ ਤੱਕ ਤਾਂ ਗੋਭੀ ਇਹ ਮੁਕਾ ਦੇਣੀ ਆ ਤੁਸੀਂ। ਫਰਵਰੀ ਚ ਆਉਣਾ ਇੱਕ ਭੈਣ ਨੇ, ਇੱਕ ਨੇ ਆਉਣਾ ਮਾਰਚ ਦੇ ਵਿੱਚ।
ਹੁਣ ਹੋਰ ਲਾ ਲੈ ਚਲੋ ਹੋਰ।
ਆਹੋ ਮਗਰੇ ਗੋਭੀ ਹੋਰ ਲਾ ਦੋ ਕਿ ਮੇਰੀਆਂ ਸਾਲੀਆਂ ਨੇ ਆਉਣਾ, ਗੋਭੀ ਦੇ ਪਕੌੜੇ ਖਿਲਾਉਣੇ ਆ। ਹੈ
ਮਚੂਰੀਅਨ
ਮੈਚੂਰੀਅਨ ਗੋਭੀ ਦਾ ਮੈਚੂਰੀਅਨ ਬਣਾ ਕੇ ਖਿਲਾ ਦਿਓ। ਕੁਛ ਤਾਂ ਬਣਾਵਾਂਗੇ ਜਾਂ ਵੱਡਿਓ ਮੇਥੇ ਥੋੜੇ ਜਿਹੇ ਮੇਥੀ।
ਚਲੋ ਮੈਂ ਤਾਂ ਨਵਾਂ ਸਿਰੇ ਤੇ ਕੰਮ ਕਰਾਂ
ਦੇਖੀ ਇੰਨਾ ਕੁ ਕੰਮ ਕਰ ਦੋ। ਲੈ ਮੈਂ ਵੱਢਦੀ ਆ ਫਿਰ, ਆ ਦੇਖੀ ਵੱਢ ਦੋ, ਮੇਰੇ ਤੋਂ ਮੁੱਚਿਆ ਨਹੀਂ ਜਾਂਦਾ, ਢੂਹੀ ਦੋਦੀ ਆ।
ਲੱਗਦੇ ਇੰਨਾ ਕੰਮ ਕਰ ਦੋ।
ਪਾਲਕ, ਗੋਭੀ, ਮੇਥੀ, ਮੇਥੇ, ਮੇਥਿਆਂ ਦਾ ਦੇਖ ਲਓ ਸਾਡੇ ਜਲੂਸ ਨਿਕਲਿਆ ਪਿਆ ਤੇ ਕੀ ਤਾਂ ਸਾਰਾ
ਜਲੂਸ ਕੋਈ ਨਹੀਂ, ਸਾਫ ਨੇ।
ਸਾਫ ਸਾਫ ਤਾਂ ਹੈਗੇ, ਮਤਲਬ ਥੋੜੇ ਨੇ, ਉੱਕਣ ਨਹੀਂ ਹੈਗੇ ਜਿਵੇਂ ਬਹੁਤ ਰੁੱਬਲੀ ਹੋਣੀ ਚਾਹੀਦੀ ਆ ਉੱਕਣ।
ਪੰਜਾਬ ਬਣਾਇਆ ਸੀ, ਪੰਜਾਬ ਹੀ ਹੈ ਇਹ।
ਪੰਜਾਬ, ਇਹ ਤਾਂ ਪੰਜਾਬ ਦਾ ਤੁਸੀਂ ਕੀ ਕਰਤਾ, ਪੰਜਾਬ ਬਣਾਇਆ ਸੀ।
ਇਹ ਵਿਚਾਰਾ ਪੰਜਾਬ ਹੀ ਬਣ ਕੇ ਰਹਿ ਗਿਆ।
ਚਲੋ ਅੰਦਰ ਠੰਡ ਬਹੁਤ ਜ਼ਿਆਦਾ ਆ, ਚਲੋ ਪਰਵੇਂ ਚਲੋ, ਬਹੁਤ ਠੰਡ ਆ। ਵਾਲਾਂ ਨੂੰ ਤੇਲ ਤਾਂ ਲਵਾ ਲਾ, ਕੱਲ ਦਾ ਨਹਾਇਆ ਹੋਇਆ। ਤੇ ਮੈਂ ਤੁਹਾਨੂੰ ਹਾਲੇ ਸ਼ਾਪਿੰਗ ਵੀ ਦਿਖਾਉਣੀ ਆ।
ਪਾਲਾ ਦਾ।
ਸ਼ਾਪਿੰਗ ਥੋੜੀ ਜਿਹੀ ਕਰੀ ਸੀਗੀ, ਕੀ ਕਰਿਆ ਸੀ ਉਹ ਤੁਹਾਨੂੰ ਦਿਖਾਉਣੇ ਆ। ਤੇ ਸਾਡਾ ਤਾਂ ਭਾਈ 2025 ਤੁਹਾਨੂੰ ਤੁਹਾਡੇ ਸਾਹਮਣੇ ਹੀ ਆ ਵੀ ਕਿਵੇਂ ਲੰਘਿਆ ਹਨਾ ਬਈ।
ਰੌਲੇ ਗੋਲਿਆਂ ਚ।
ਚਾਹੇ ਕੁਛ ਵੀ ਆ, ਕੁਛ ਵੀ ਆ, ਕੁਛ ਵੀ, ਸ਼ਰੀਕਾਂ ਨੇ ਜ਼ੋਰ ਤਾਂ ਪੂਰਾ ਲਾਇਆ ਸੀ ਵੀ ਅਸੀਂ ਇਹਨਾਂ ਨੂੰ 25 ਦੇ ਵਿੱਚ ਵਿੱਚ ਖਤਮ ਕਰ ਦਾਂਗੇ।
ਪਰ ਫਸਲ ਵੀ ਉਹੀ ਆ, ਸਾਰਾ ਕੁਝ ਉਹੀ ਆ।
ਅੱਲ ਖੇਤ ਵੀ ਉਹੀ ਨੇ ਆ, ਮੇਰੇ ਪਿੱਛੇ ਫਸਲ ਵੀ ਦੇਖ ਲਓ, ਝੋਨਾ ਵੀ ਵੱਢ, ਅਗਲੇ ਦੀ ਫਸਲ ਚੇਂਜ ਹੋਈ ਆ ਪਰ ਅਸੀਂ ਚੇਂਜ ਨਹੀਂ ਕਰੀ।
ਅਗਲੇ ਦੀ ਫਸਲ ਚੇਂਜ ਹੋ ਗਈ।
ਝੋਨਾ ਵੀ ਲਾਇਆ, ਕਣਕ ਵੀ ਬੀਜੀ ਆ ਹਨਾ, ਪੱਠਿਆਂ ਨਾਲ ਪੱਠੇ ਨੇ, ਉਹ ਦੇਖ ਲਓ ਤੁਹਾਡੇ ਸਾਹਮਣੇ ਆ ਸਾਰਾ ਕੁਛ। ਜਿਵੇਂ ਕਹਿੰਦੇ ਚਾਹੇ ਤੁਸੀਂ ਹੁਣ ਮੈਂ ਕੀ ਕਹਾਂ, ਅੱਡੀਆਂ ਤੱਕ ਜ਼ੋਰ ਲਾ ਲਓ, ਜਿੰਨਾ ਟਾਈਮ ਵਾਹਿਗੁਰੂ ਨੇ ਸਾਹ ਸਵਾਸ ਲਿਖੇ ਨੇ ਇਹ ਇੱਕਣੇ ਰਹਿਣੇ ਨੇ, ਤੁਸੀਂ ਚਾਹੇ ਕੁਛ ਕਰੀ ਜਾਓ, ਠੀਕ ਆ।
ਤੁਸੀਂ ਚਾਹੇ ਕੁਛ ਵੀ ਜ਼ੋਰ ਲਾ ਲਓ, ਇਹ ਤਾਂ ਬਸ
ਜਬ ਤੱਕ ਸਾਸ ਤਬ ਤੱਕ ਆਸ।
ਕਹਿੰਦੇ ਚਲਾਉਣ ਨੀ
ਆਸ ਹਨਾ।
ਇਹ ਕਹਿੰਦੇ ਜਦ ਤੱਕ ਸਾਸ ਆ ਤਬ ਤੱਕ ਆਸ ਆ।
ਬੋਰ ਕਰਵਾਇਆ, ਅਸੀਂ ਤਾਂ ਸ਼ੌਂਕ ਨੂੰ ਕਰਵਾ ਲਿਆ ਸੀ, ਨਾਲੇ ਅਗਲੇ ਨਾਲੋਂ ਪਹਿਲਾਂ ਬੋਰ ਕਰਵਾਇਆ ਸੀ ਅਸੀਂ।
ਹਾਂ, ਤੇ ਵਧੀਆ ਆ ਵਾਹਿਗੁਰੂ ਦੇ ਘਰੋਂ ਹਨਾ, ਜਦ ਤੱਕ ਚਲੋ ਇਹ ਜੇ ਜ਼ਿੰਦਗੀ ਆ ਤਾਂ ਸਾਰਾ ਕੁਛ ਆ ਹਨਾ। ਤੇ ਪਰ ਜ਼ੋਰ ਪੂਰਾ ਲਾਇਆ ਸੀ,
ਪਰ ਹਿੱਕ ਤੇ ਚਾਰ ਚਾਰ ਦੀਵੇ ਵਾਲ ਤੇ।
ਦੇਖ ਲਓ ਉਹ ਵਾਹਿਗੁਰੂ ਅਕਾਲ ਪੁਰਖ ਆ। ਤੇ ਬਾਕੀ ਹੱਕ ਮੰਗ ਕੇ ਕੋਈ ਵੀ ਦੇਖ ਲਓ, ਤੁਹਾਡੇ ਆਲੇ ਦੁਆਲੇ ਤੁਹਾਡਾ ਆਪਦਾ ਹੀ ਭੈਣ ਭਾਈ, ਆਪਦਾ ਹੀ ਆਸ ਗੁਆਂਢ, ਆਪਦਾ ਹੀ ਸਾਰੇ ਰਿਸ਼ਤੇਦਾਰ, ਆਪਦੇ ਮਾਂ ਪਿਓ ਤੁਹਾਡੇ ਵੈਰੀ ਬਣ ਜਾਣਗੇ। ਇੱਕ ਵਾਰੀ ਆਪਦਾ ਬਣਦਾ ਹੱਕ ਮੰਗ ਕੇ ਜ਼ਰੂਰ ਦੇਖਿਓ। ਅਸੀਂ ਆਪਦਾ ਹੱਕ ਹੀ ਮੰਗਿਆ ਤੇ ਸਾਡੇ ਸ਼ਰੀਕ ਤਾਂ ਚਲੋ ਬਣਦੇ ਹੀ ਬਣਦੇ, ਸ਼ਰੀਕਾਂ ਨੇ ਤਾਂ ਮੱਚਣਾ ਹੀ ਮੱਚਣਾ, ਆਪਦੇ ਪਹਿਲਾਂ ਮੱਚਦੇ ਨੇ ਤੇ ਮੱਚਦੇ ਮੱਚੇ ਰਹੋ।
ਸ਼ਰੀਕ ਵੀ ਬਣ ਜਾਣਗੇ ਦੁੱਧ ਕਲੂੰਬੇ।
ਸਾਡਾ ਤਾਂ 25 ਲੰਘ ਗਿਆ, 26 ਆ ਗਿਆ, ਬੜੇ ਸੋਹਣੇ ਆ, ਹੱਸਦੇ ਆ, ਖੇਡਦੇ ਆ, ਦੋ ਟਾਈਮ ਵਾਹਿਗੁਰੂ ਦੇ ਘਰੋਂ ਹੁਕਮ ਆ, ਰੋਟੀ ਵੀ ਪਕਾ ਕੇ ਖਾਂਦੇ ਆ ਤੇ ਜਿਹੋ ਜਿਹੀ ਜ਼ਿੰਦਗੀ ਵਾਹਿਗੁਰੂ ਨੇ ਦਿੱਤੀ ਆ ਨਾ, ਬੜੀ ਸੋਹਣੀ ਮਾਣ ਰਹੇ ਆ। ਤੁਸੀਂ ਚਾਹੇ ਜ਼ੋਰ ਜਿੰਨਾ ਮਰਜ਼ੀ ਲਾ ਲਿਓ, ਜੇ ਮਾੜੀ ਜਿਹੀ ਵੀ ਅਕਲ ਆ, ਮਾੜੀ ਜਿਹੀ ਵੀ ਅਕਲ ਆ, ਹੁਣ ਟਿਕ ਰਹੇ ਹੋ। ਹੁਣ ਤੁਸੀਂ ਜੋ 2025 ਦੇ ਵਿੱਚ ਕਰ ਲਿਆ, ਚਾਹੇ ਉਹ ਕਿਸੇ ਦੇ ਕਹਿਣ ਤੇ ਕਰ ਲਿਆ, ਚਾਹੇ ਚਾਵੇ ਵਾਲਿਆਂ ਦੇ ਕਹਿਣ ਤੇ ਕਰ ਲਿਆ, ਚਾਹੇ ਕਿਸੇ ਦੇ ਵੀ ਕਹਿਣ ਤੇ ਕਰ ਲਿਆ, ਚਾਹੇ ਕਾਟੋ ਦੇ ਕਹਿਣ ਤੇ ਕਰ ਲਿਆ, ਚਾਹੇ ਕਾਟੋ ਦੀ ਉਹ ਹੀਜੜਾ ਜੀ ਨੂੰਹ ਦੇ ਕਹਿਣ ਤੇ ਕਰ ਲਿਆ, ਪਚੌੜੇ ਜਿਹੇ ਬੂਥੇ ਵਾਲੀ ਦੇ, ਹਨਾ।
ਕਾਟੋ ਦੇ ਕਹਿਣ ਤੇ।
ਤੁਹਾਨੂੰ ਉਹਨਾਂ ਨੇ ਲੁੱਤੀਆਂ ਲਾਈਆਂ, ਤੁਸੀਂ ਲੁੱਤੀਆਂ ਲਾ ਲਈਆਂ ਆਪਦੇ ਆਪ ਨੂੰ।
ਕਾਟੋ ਫੁੱਲਾਂ ਦੇ ਹਿਸਾਬ ਨਾਲ ਖੇਡਦੀ ਆ।
ਆਹ ਦੇ ਹਾਂ, ਸੱਚੀ ਗੱਲ ਆ, ਕਾਟੋ ਫੁੱਲਾਂ ਦੇ ਹਿਸਾਬ ਨਾਲ ਹੀ ਖੇਡਦੀ ਆ।
ਹੁਣ ਵੀ ਉੱਥੇ ਹੋਊਗੀ।
ਤੁਸੀਂ ਆਪਦੀ ਕਾਟੋ ਨੂੰ ਜਿੱਥੇ ਮਰਜ਼ੀ ਖਿਲਾਵੋ, ਪਰ ਸਾਡੇ ਤੈਨੂੰ ਚੜ੍ਹ ਕੇ ਨਾ ਆਵੋ, ਠੀਕ ਆ। ਜੇ ਥੋੜ੍ਹੀ ਜਿਹੀ ਵੀ ਅੰਦਰ ਤਮੀਜ਼ ਆ, ਤੁਹਾਨੂੰ ਨਹੀਂ ਹੈਗੀ, ਤੁਹਾਡੀ ਆਉਣ ਵਾਲੀ ਜਿਹੜੀ ਨਵੀਂ ਤੁਹਾਡੇ ਬੱਚੇ ਨੇ ਨਾ, ਜੋ ਉਹਨਾਂ ਨੂੰ ਆ, ਉਹ ਤੁਹਾਨੂੰ ਅਕਲ ਦੇ ਦੇਣ। ਉਹ ਬੱਚੇ ਵੀ ਤਾਂ ਮੇਰੀ ਵੀਡੀਓ ਦੇਖ ਹੀ ਰਹੇ ਨੇ। ਤੁਸੀਂ ਆਪਦੇ ਮਾਂ-ਬਾਪ ਨੂੰ ਇੰਨੀ ਕੁ ਅਕਲ ਦੇ ਦਿਓ ਵੀ ਜੇ ਤੁਹਾਡੇ ਇੰਨੇ ਮਾਰਿਆ, ਇੰਨੇ ਦੱਬੇ ਕੁਚਲਿਆਂ ਨਹੀਂ ਉਹ ਮਰੇ ਹੈਗੇ, ਹੁਣ ਨਹੀਂ ਮਰਦੇ, ਹੁਣ ਨਹੀਂ ਮਰਦੇ ਹੈਗੇ।
ਲੈ ਚਾਰ ਚਾਰ ਹੋ ਗਏ, ਬੇਸ਼ਰਮ ਸ਼ਰਮ।
ਆਪਦੇ ਮਾਂ ਪਿਓ ਨੂੰ, ਆਪਦੀ ਕਾਟੋ ਨੂੰ, ਆਪਦੀ ਕਾਟੋ ਦੀ ਨੂੰਹ ਨੂੰ, ਆਪਦੇ ਸਾਰਿਆਂ ਨੂੰ ਅਕਲ ਦੇ ਲਓ ਵੀ ਭਾਈ ਸਾਨੂੰ ਤੰਗ ਕਰਨਾ ਬੰਦ ਕਰ ਦਿਓ, ਕਿਉਂਕਿ ਜਦੋਂ ਤੱਕ ਵਾਹਿਗੁਰੂ ਨੇ ਆਸ ਵਾਸ ਦਿੱਤੇ ਨੇ ਤਾਂ ਅਸੀਂ ਤਾਂ ਇੱਕਣੇ ਹੀ ਜਿਉਂਦੇ ਰਹਿਣਾ ਆ, ਠੀਕ ਆ। ਇੰਨੀ ਕੁ ਗੱਲ ਕਹਿਣੀ ਸੀਗੀ ਤੇ ਬਾਕੀ ਹੁਣ ਕੰਮ ਕਰਦੇ ਆ, ਠੰਡ ਬਹੁਤ ਆ।
ਭੇਜਤੀ ਆ, ਭੇਜਤੀ, ਭੇਜ ਕੇ ਸਾਲੇ ਨੇ ਡਿਲੀਟ ਕਰਤੀ।
ਚਲੋ ਚੱਲੀਏ ਅੰਦਰ ਨੂੰ।
ਆਪਾਂ ਬਾਕੀ ਦਾ ਬਚਿਆ ਹੋਇਆ ਤੋੜੀਆ ਅੱਜ ਉਹਦੀ ਸਮਾਪਤੀ ਕਰਦੇ
ਅੰਦਰ ਤੋੜੀਆ ਵੀ ਪਿਆ, ਵਾਹਿਗੁਰੂ ਦੀ ਕਿਰਪਾ ਇੰਨੀ ਆ, ਦੇਖ ਲਓ ਅੰਦਰ ਵੀ ਤੋੜੀਆ ਪਿਆ ਆਪਣੇ ਉਹ ਵੀ।
ਆ, ਸਮਾਪਤੀ ਕਰਦੇ ਆ, ਫਿਰ ਬੇੜਾ ਬੂੜਾ ਸਮਾਰਦੇ ਆ, ਫਿਰ ਆਉਣਾ ਆਪਣੇ ਵਿਊਵਰਾਂ ਨੇ,
ਅੱਛਾ, ਕੱਲ ਨੂੰ ਨਵਾਂ ਸਾਲ ਆ। ਵਿਊਅਰਸ ਨੇ, ਵਿਊਅਰਸ ਨਹੀਂ ਹੈਗੇ, ਫੈਮਿਲੀ ਆਪਣੀ, ਆਪਣੀ YouTube family ਨੇ ਆਉਣਾ, ਭੈਣਾਂ ਨੇ ਆਉਣਾ ਬਾਹਰੋਂ।
ਫੈਮਿਲੀ ਨੇ।
ਕਰੀਏ ਫਿਰ ਤਿਆਰੀ।
ਪਰੇ ਹੋ, ਮੈਂ ਚੱਲਿਆ।
ਚੱਲ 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 ਲੰਘ ਜਾ।
ਭੱਜ ਲੈ।
ਹੈਲੋ, ਕੀ ਗੱਲ ਹੈ? 4 ਵੀ ਵੱਜ ਗਏ,
ਚੱਲ ਆ ਜਾਓ, ਠੰਡ ਪਈ ਆ, ਚੱਲ ਚੱਲੀਏ। ਠੀਕ ਆ ਬਈ, ਆਪਾਂ ਇੰਨੀ ਕੁ ਗੱਲ ਕਹਿਣੀ ਸੀ, ਆਪਾਂ ਕਹਿਤੀ, ਬਾਕੀ ਨਹੀਂ ਨਹੀਂ, ਰਹਿਣ ਦੋ, ਤੇਜ਼ਾਬ ਤਾਂ ਮੇਰੇ ਪਹਿਲਾਂ ਬਥੇਰਾ ਬਣਦਾ।
ਪਾਲਕ ਤਾਂ ਨੀ ਤੋੜਨੀ।
ਆ ਜਾਓ।
ਕਿਆ ਬੰਦਾ ਫੇਰ ਆਪਦੇ ਉਹ ਖਾਓ ਸੌਂਫ।
ਚਲੋ, ਤੇਰੇ ਤਾਂ ਸੌਂਫ ਨਹੀਂ ਵੈਦ ਦੀ ਲੋਟ ਆਉਂਦੀ ਹੈਗੀ, ਸੌਂਫ ਗੱਲ ਜਾਂ ਕੁਛ ਗੱਲ।
ਹਾਏ ਹਾਏ, ਕਦੇ ਕਹਿੰਦੀ ਏ ਬਲੱਡ ਵੱਧਦਾ, ਕਦੇ ਕਹਿੰਦੀ ਏ ਘਟਦਾ, ਕਦੇ ਕਹਿੰਦੀ ਏ
ਭੱਜ ਲੋ ਵੈਦ ਕੋਲੋਂ, ਕਦੇ ਮੇਰਾ ਬੀਪੀ ਵੱਧਦਾ, ਕਦੇ ਮੇਰਾ ਘਟਦਾ, ਕਦੇ ਮੇਰਾ ਕੁਛ ਹੁੰਦਾ। ਮੇਰਾ ਬੀਪੀ ਘਟਦਾ ਨਹੀਂ ਹੈਗਾ, ਮੇਰਾ ਬੀਪੀ ਵੱਧਦਾ ਹੈ, ਮੇਰਾ ਸ਼ੂਗਰ ਲੋ ਹੁੰਦਾ ਹੈ, ਬੀਪੀ ਲੋ ਨਹੀਂ ਹੁੰਦਾ। ਆ ਜਾਓ ਹੁਣ।
ਗੁੜ ਖਾਓ।
ਹਾਏ ਹਾਏ ਓਏ, ਖਾ ਲਈ ਮੈਂ ਆ। ਵੈਦ ਨੇ ਕਦੇ ਗੁੜ ਖਿਲਾ ਦਿੰਦਾ, ਮੇਰਾ ਬੀਪੀ ਹਾਈ ਕਰ ਦਿੰਦਾ, ਕਦੇ ਸੌਂਫ ਖਿਲਾ ਕੇ ਲੋ ਕਰ ਦਿੰਦਾ ਹੈ।
ਕਦੇ ਮਿੱਠੀ ਦਾ ਟੈਂਪਰੇਚਰ, ਇਹ ਤਾਂ ਮਿੱਠੀ ਤੇ ਮਾਂ ਧੀ ਇੱਕੋ ਜਿਹੀਆਂ ਨੇ।
ਅਸੀਂ ਤਾਂ ਮਾਵਾਂ ਧੀਆਂ ਇੱਕੋ ਜਿਹੀਆਂ ਹੀ ਆ ਬਈ, ਅਸੀਂ ਤਾਂ ਦੋਨੇ।
ਇਹਦਾ ਮਾਮਾ ਧੀਆਂ ਇੱਕੋ ਜਿਹੀਆਂ ਨੇ, ਕਦੇ ਉਹਦਾ ਘੱਟ ਜਾਂਦਾ ਟੈਂਪਰੇਚਰ, ਕਦੇ ਵੱਧ ਜਾਂਦਾ।
ਹਾਂ, ਮਿੱਠੀ ਆਪਣੀ ਦਾ ਟੈਂਪਰੇਚਰ ਉਹ ਠੰਡ ਕਰਕੇ ਨਾ ਉਹਦਾ ਸੀਗਾ, ਮੇਰੇ ਹੱਥ ਠੰਡਾ ਹੋ ਗਿਆ ਬਰਫ਼ ਵਰਗਾ। ਹਾਏ, ਆਪਦੇ ਮੂੰਹ ਨੂੰ ਨਹੀਂ ਲੱਗਦਾ। ਮੈਂ ਤਾਂ ਇਹਨਾਂ ਦਾ ਲਾਲਚ ਕਰਕੇ ਆ ਗਈ, ਮੈਂ ਅੰਦਰ ਦੁੱਧ ਰੱਖਣਾ ਸੀਗਾ, ਉਹਨੂੰ ਉਬਾਲੀ ਦੇਣੀ ਆ ਦੁੱਧ ਨੂੰ। ਮੈਂ ਕਿਹਾ ਵੀ ਸਵੇਰੇ, ਅੱਜ ਵੀ ਰਾਤ ਵੀ ਬੱਚੇ ਕਹਿੰਦੇ ਸੀ ਮੰਮਾ ਆਲੂ ਵਾਲੇ ਪਰੌਂਠੇ। ਅੱਜ ਮੇਰਾ ਸਵੇਰੇ ਮੇਰੇ ਤੋਂ ਹੋਇਆ ਨਹੀਂ ਕੰਮ ਹਨਾ, ਤੇ ਇੱਕ ਨਾ ਲਾਈਟ ਸੀਗੀ, ਫਿਰ ਚੁੱਲ੍ਹੇ ਤੇ ਬਾਹਰ ਬਣਦੇ ਨਹੀਂ ਭਾਈ। ਜੇ ਮੁੰਡਿਆ ਗਲਤ ਜਗ੍ਹਾ ਤੇ ਬੈਠ ਗਿਆ, ਬਹੁਤ ਠੰਡ ਆ।
ਚਾਹ ਹੋ ਰਹੇਗੀ।
ਚਾਹ ਤਾਂ ਬਣੂਗੀ 4 ਵਜੇ ਕੇ, ਬਣਾਵਾਂ ਘੁੱਟ ਘੁੱਟ? ਮੈਂ ਬਣਾਉਂਦੀ ਬਣਾਉਂਦੀ ਰਹਿ ਗਈ, ਮੈਂ ਕਿਹਾ ਠੰਡੀ ਹੋ ਜਾਣੀ ਆ, ਲੈ ਘੁੱਟ ਕੇ ਚਾਹ ਬਣਾਉਣੀ ਆ।
ਲਿਆ ਅੰਦਰ ਬਾਹਰ। ਪੱਕਾ ਵੀ ਮੀਂਹ ਪੈਣਾ ਪੱਕਾ।
ਮੀਂਹ ਪੈਣਾ ਭਾਈ, ਦੱਸ ਦਿਓ, ਨਵੇਂ ਸਾਲ ਤੇ ਮੀਂਹ ਪੈਣਾ? ਕਮੈਂਟਸ ਕਰਕੇ ਜ਼ਰੂਰ ਦੱਸਿਓ। ਹਾਏ ਹਾਏ,
ਪੁੱਤਰ ਜੀ।
ਠੰਡ ਵਾਲੀ ਆ, ਠੰਡ ਵਾਲੀ ਆ। ਆ ਕੁੰਡਾ ਲਾ ਦਿਓ ਇੱਕ ਜਾਣਾ, ਮੇਰਾ ਹੱਥ ਨਹੀਂ ਵਿਹਲਾ। ਯਾਰ ਬਹਿ ਗਿਆ ਅੰਦਰ, ਯਾਰ ਤਾਂ ਬਹਿ ਗਿਆ ਹੁਣ ਅੰਦਰ, ਠੰਡ ਪਈ ਆ। ਚਲੋ ਲਿਆ, ਪਹਿਲਾਂ ਤਾਂ ਮੈਂ ਹੁਣ ਆਹ ਕਰ ਲਾਂ, ਚਾਹ ਬਣਾ ਦਾ ਘੁੱਟ ਕ, ਤੇ ਫੇਰ ਮੈਂ ਤੁਹਾਨੂੰ ਫੇਰ ਦਿਖਾਉਣੀ ਆ ਮੈਂ ਸ਼ਾਪਿੰਗ ਕੀ ਕਰਕੇ ਆਈ ਸੀਗੀ ਹਨਾ। ਜੇ ਯਾਰ ਲਈ ਲਿਆਂਦੇ ਸੀ ਦੋ ਕੁ ਕੱਪੜੇ ਤੇ ਜੁੱਤੀਆਂ, ਉਹ ਮੈਂ ਤੁਹਾਨੂੰ ਦਿਖਾਉਣੀ ਆ ਫਿਰ। ਲਓ ਜੀ, ਟਾਈਮ ਆ ਜਿਹੜਾ 6:45 ਹੋ ਗਏ, ਉਹੀ ਵੇਲਾ ਹੋ ਗਿਆ। ਆ ਦੇਖ ਲਓ, ਜਿਹੜੇ ਵੇਲੇ ਰਾਤ ਅਸੀਂ ਆਏ ਸੀ ਉਹੀ ਟਾਈਮ ਹੋ ਗਿਆ ਹੁਣ ਵੀ ਹਨਾ। ਟਾਈਮ ਆ ਜਿਹੜਾ 6 ਵੱਜ ਗਏ 36 ਮਿੰਟ ਹੋ ਗਏ ਨੇ ਰਾਤ ਦੇ, ਹਨੇਰਾ ਹੋ ਗਿਆ। ਠੰਡ ਬਹੁਤ ਜ਼ਿਆਦਾ ਆ, ਧਾਰਾਂ ਚੋਲੀਆਂ, ਮਿੱਠੀ ਖੜੀ ਨਹੀਂ ਹੈਗੀ, ਪਤਾ ਨਹੀਂ ਉਹਨੂੰ ਕੀ ਹੋਇਆ ਹੋਇਆ ਹਨਾ। ਤੇ ਕੱਲ੍ਹ ਨੂੰ ਨਵਾਂ ਸਾਲ ਆ, ਸਾਰਿਆਂ ਨੂੰ ਮੇਰੇ ਵੱਲੋਂ ਫਿਰ ਤੋਂ ਇੱਕ ਵਾਰੀ ਹੈਪੀ ਨਿਊ ਇਅਰ। ਵਾਹਿਗੁਰੂ ਤੁਹਾਡੇ ਸਾਰਿਆਂ ਦੇ ਜੋ ਵੀ ਨਵੇਂ ਨਵੇਂ ਸੁਪਨੇ ਨੇ ਜਾਂ ਜਿਹੜਾ ਕੋਈ ਪੁਰਾਣਾ ਰਹਿ ਗਿਆ, ਉਹ ਸਾਰੇ ਸੁਪਨੇ ਹਨਾ ਵਾਹਿਗੁਰੂ ਜਲਦੀ ਤੋਂ ਜਲਦੀ ਸਾਕਾਰ ਕਰ ਦੇਣ। ਤੇ ਇਦਾਂ ਹੀ ਤੁਸੀਂ ਮੇਰੇ ਲਈ ਅਰਦਾਸ ਕਰਿਓ ਵੀ ਮੇਰੇ ਵੀ ਜਿੰਨੇ ਸੁਪਨੇ ਨੇ ਸਾਰੇ ਪੂਰੇ ਹੋ ਜਾਣ ਹਨਾ। ਤੇ ਮੌਸਮ ਬਹੁਤ ਜ਼ਿਆਦਾ ਖਰਾਬ ਆ ਬਾਹਰ, ਹਵਾ ਇੰਨੀ ਠੰਡੀ ਚੱਲਦੀ ਆ, ਜਾਂ ਤਾਂ ਮੀਂਹ ਪੈ ਜਾਵੇ ਜਾਂ ਪਤਾ ਨਹੀਂ ਹੁਣ ਸਮਝ ਨਹੀਂ ਲੱਗਦੀ। ਤੇ ਹੁਣ ਮੈਂ ਤੁਹਾਨੂੰ ਮੈਂ ਕਿਹਾ ਚਲੋ ਮੈਂ ਦਿਖਾ ਦੇਵਾਂ, ਫਿਰ ਰੋਟੀ ਬਣਾਉਣੀ ਆ, ਥੋੜ੍ਹੀ ਜਿਹੀ ਸੇਵੀਆਂ ਬਣਾਉਣੇ ਆ ਤੇ ਥੋੜ੍ਹੇ ਜਿਹੇ ਰੋਟੀਆਂ, ਜਿਹਨੇ ਰੋਟੀ ਖਾਣੀ ਆ ਰੋਟੀ ਬਣਾਉਣੀ ਆ। ਠੰਡ ਬਹੁਤ ਆ, ਇੰਨੀ ਠੰਡ 'ਚ ਵੀ ਨਾ ਬਾਹਲੀ ਗਰਮੀ 'ਚ ਠੰਡ ਕੁਛ ਖਾਧਾ ਜਾਂਦਾ ਹੁੰਦਾ, ਨਾ ਬਾਹਲੀ ਠੰਡ 'ਚ ਕੁਛ ਖਾਧਾ ਜਾਂਦਾ। ਤੇ ਹੁਣ ਮੈਂ ਤੁਹਾਨੂੰ ਦਿਖਾਉਣ ਲੱਗੀ ਸੀਗੀ ਸ਼ਾਪਿੰਗ, ਮੈਂ ਚਲ ਦਿਖਾ ਦਈਏ। ਪਾਇਆ ਦੁੱਧ ਡੈਰੀ?
ਉਹ
ਹਾਂ, ਤੇ ਜੁੱਤੀਆਂ ਲਿਆਂਦੀਆਂ ਨੇ ਦੋ ਜੋੜੇ ਜੁਝਾਰ ਨੂੰ ਜੁੱਤੀਆਂ ਦੇ ਲਿਆਂਦੇ ਆ ਬੂਟਾਂ ਦੇ, ਤੇ ਇੱਕ ਲਿਆਂਦਾ ਆ ਆਪਾਂ ਨੇ ਪਰਮ ਨੇ।
ਹੀਟਰ ਦੀ ਲਾਈਟ ਚੱਕਦੇ ਉਹ ਸੁੱਚ।
ਹੀਟਰ ਦੀ ਸੁੱਚ ਚੱਕੀ ਹੋਈ ਆ, ਲਾਈਟ ਭੱਜੀ ਹੋਈ ਆ। ਇੱਕ ਤਾਂ ਲਾਈਟ ਨਹੀਂ ਹੈਗੀ ਹੁਣ ਮਿੱਠੀ ਹਨੇਰੇ ਕਰਕੇ ਤਾਂ ਵੀ ਨਹੀਂ ਚੋਈ। ਰਾਤ ਵੀ 7 ਵਜੇ ਚੋਈ ਤੇ ਮੈਂ ਆ ਕੇ ਰਾਤ ਚੋਲੀ ਸੀਗੀ, ਵਧੀਆ ਰਹਿ ਗਏ ਰਾਤ ਚੋਲੀ। ਤੇ ਹੁਣ ਫੇਰ ਨਹੀਂ ਲਾਈਟ ਹੈਗੀ, ਰਾਤ ਆ ਗਈ ਸੀਗੀ ਤਾਂ ਚੋਲੀ। ਇੱਧਰ ਜੋਗਾ ਹੋਣ ਲੱਗਿਆ ਆ ਦੇਖੋ। ਤੇ ਉਹ ਕੱਪੜੇ ਅਸੀਂ ਹੀਟਰ ਦੇ ਮੂਹਰੇ ਸੁਕਾਉਂਦੇ ਆ। ਤੇ ਆਹ ਹੈਗਾ ਗੁਰਮੀਤ ਬੂਟ ਹਾਊਸ, ਇੱਥੋਂ ਅਸੀਂ ਲਿਆਂਦੇ ਆ ਜੋੜੇ ਜੁੱਤੀਆਂ। ਆ ਦੇਖੋ ਜੁੱਤੀਆਂ ਥੱਲੇ ਪਾ ਲੀਆਂ ਯਾਰ ਨੇ ਹਨਾ ਉਹਦੇ ਤੇ ਕਰਕੇ। ਤੇ ਇਹ ਚ ਲਿਆਂਦੇ ਆ ਕੱਪੜੇ। ਇਹ ਕਿਹੜੀ ਸ਼ਾਪ ਆ? ਇਹ ਉਹ ਪਰੇ ਬਾਜ਼ਾਰ ਸਾਰਾ ਲੰਘ ਕੇ ਗਾਹਾਂ ਇੱਕ ਗਲੀ ਜਿਹੀ ਚ ਆ, ਬੱਚਿਆਂ ਦੀ ਪਸੰਦ ਆ, ਜਿੱਥੋਂ ਬੱਚੇ ਲੈ ਕੇ ਆਉਂਦੇ ਆ ਉੱਥੋਂ ਲੈ ਕੇ ਆਏ ਆ। ਮੈਂ ਜਾਣਾ ਸੀਗਾ ਇੱਕ ਹੋਰ ਸ਼ਾਪ ਤੇ, ਤੇ ਮੈਂ ਤਾਂ ਬਾਜ਼ਾਰ ਚੋਂ ਹੀ ਲੈਣੀ ਹੁੰਨੀ ਆ। ਤੇ ਪਰਮ ਕਹਿੰਦਾ ਮੰਮੀ ਨਹੀਂ ਉੱਥੇ ਨਹੀਂ ਜਾਣਾ, ਆਪਾਂ ਨੇ ਗਾਹਾਂ ਚੱਲਾਂਗੇ, ਛੋਟੀ ਜਿਹੀ ਦੁਕਾਨ ਆ। ਚਲੋ ਛੋਟੀਆਂ ਦੁਕਾਨਾਂ ਤੋਂ ਵੀ ਕੱਪੜੇ ਲੈਣੇ ਚਾਹੀਦੇ ਨੇ, ਕੱਪੜੇ ਬਹੁਤ ਵਧੀਆ ਨੇ, ਮੈਂ ਤੁਹਾਨੂੰ ਦਿਖਾਉਣੀ ਆ। ਮੈਂ ਫੋਨ ਕਿੱਥੇ ਰੱਖਾਂ? ਤੇ ਲਓ ਜੀ, ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਦਿਖਾਉਂਦੇ ਆ ਕੱਪੜੇ ਜਿਹੜੇ ਆਪਾਂ ਨੇ ਲਿਆਂਦੇ ਨੇ। ਬਸ ਕੱਪੜੇ ਤਿੰਨ ਕੇ ਨੇ, ਤਿੰਨੇ ਲੈ ਦੀ ਪਰਮ ਆਪਾਂ।
ਇੱਕ ਪਜਾਮਾ ਉੱਧਰ ਪਿਆ।
ਆਹ ਤੇ ਲਿਆਂਦਾ, ਚੱਕ ਲਿਆਂਦਾ ਸੀ।
ਇੱਕ ਪਾਉਣੇ ਨੇ ਕੱਲ।
ਤੇ ਤਿੰਨ ਵੀ, ਹਾਂ ਗੱਲ ਸਹੀ ਹੈ, ਇੰਨੇ ਪੈਸੇ ਲੱਗ ਗਏ। ਦੋ ਤਿੰਨ ਕੁ ਚੀਜ਼ਾਂ ਲਿਆਂਦੀਆਂ, ਇੰਨੇ ਪੈਸੇ ਲੱਗ ਗਏ। ਚਲੋ ਕੋਈ ਗੱਲ ਨਹੀਂ, ਨਿਆਣਿਆਂ ਖਾਤਰ ਆਪਾਂ ਕਮਾਉਂਦੇ ਆ, ਨਿਆਣਿਆਂ ਖਾਤਰ ਆਪਾਂ ਪੈਸੇ ਲਾ ਵੀ ਦਿੰਨੇ ਆ। ਤੇ ਸਭ ਤੋਂ ਪਹਿਲਾਂ ਹੈਗਾ ਆਹ ਵਾਲਾ ਸ਼ੇਡ ਪਜਾਮੇ ਦਾ। ਇਹਦਾ ਕਲਰ ਮੈਨੂੰ ਨਹੀਂ ਪਤਾ ਕੀ ਆ, ਮੈਂ ਰਾਤ ਵੀ ਹਨੇਰੇ 'ਚ ਦੇਖਿਆ, ਹੁਣ ਫੇਰ ਹਨੇਰੇ 'ਚ ਦੇਖਿਆ, ਪੂਰਾ ਦਿਨ 'ਚ ਮੈਂ ਦੇਖਿਆ ਹੀ ਨਹੀਂਗਾ। ਤੇ ਇਹਦੇ ਉੱਤੇ ਇੱਕ ਲੋਗੋ ਜਿਹਾ ਬਣਿਆ ਹੋਇਆ, ਬਸ ਜਮਾ ਸਿੰਪਲ ਜਿਹਾ ਪਸੰਦ ਆ ਗਿਆ ਹਨਾ। ਪਹਿਲਾਂ ਇੱਕ ਜਿਹੜਾ ਹੈਗਾ ਤੇਰੇ ਕੋਲੇ ਹਨਾ ਬਲੈਕ ਆਹ ਆ, ਇਹਨੂੰ ਕੀ ਕਹਿੰਦੇ ਨੇ?
ਫੁੱਲ ਫੁੱਲ ਬਾਕੀ ਪਤਾ ਨਹੀਂ।
ਪੋਲੋ ਦਾ ਹੀ ਆ। ਚਲੋ ਚਲੋ ਪਤਾ ਨਹੀਂ, ਬਸ ਲਾ ਦਿੰਦੇ ਨੇ ਉਹ ਵੀ। ਇੱਕ ਆਹ ਕਲਰ, ਇਹ ਨਾ ਵਿੱਚੋਂ ਪੂਰਾ ਗਰਮ ਆ, ਆਹ ਦੇਖੋ ਗਰਮ 'ਚ ਹਨਾ, ਪੂਰਾ ਇਹਦੇ ਵਿੱਚ ਬੁਲਨ ਜਿਹਾ ਲੱਗਿਆ ਹੈ। ਤੇ ਉੱਪਰੋਂ ਜਿਹੜਾ ਕੱਪੜਾ ਹੈ, ਇਹ ਮੈਨੂੰ ਉੱਪਰ ਵਾਲਾ ਕੱਪੜਾ ਬਹੁਤ ਪਸੰਦ ਆ। ਦੇਖਿਆ ਤਾਂ ਮੈਂ ਇਹ ਇਹਦੇ ਡੈਡੀ ਵਾਸਤੇ ਸੀ, ਘਰੇ ਆ ਕੇ ਦੇਖਿਆ, ਮੈਂ ਕਿਹਾ ਇਹ ਡੈਡੀ ਦੇ ਤਾਂ ਆਉਣਾ ਨਹੀਂ, ਵੀ ਉਹਨਾਂ ਦੇ ਤਾਂ ਇਹ ਇੱਕ ਸਾਈਜ਼ ਘੱਟ ਆ ਹਨਾ। ਇਹ ਦੇਖੋ ਕਲਰ ਸੇਮ ਹੈ, ਵੀਡੀਓ ਚ ਆਉਂਦਾ ਜੋ ਇਹ ਹੈਗਾ ਆ। ਬਾਕੀ ਮੈਨੂੰ ਇਹਦਾ ਲਾਈਟ ਆ ਗਈ, ਬਾਕੀ ਦਿਨੇ ਪਤਾ ਲੱਗੂਗਾ ਵੀ ਇਹ ਕਲਰ ਕੀ ਆ ਹਨਾ, ਮੈਨੂੰ ਨਹੀਂ ਪਤਾ ਲੱਗਦਾ। ਸੋਹਣਾ ਕਲਰ ਬਹੁਤ ਸੋਹਣਾ ਜਾਣੀ ਕਿ ਹਨਾ। ਮੇਨ ਗੱਲ ਵੀ ਇਹਦੇ ਉੱਤੇ ਕੁਛ ਲੱਭਾ ਹੈ ਨਹੀਂ ਆ, ਲਾਈਨਾਂ ਜੀਆਂ, ਤਾਂ ਕਰਕੇ ਬੱਚਿਆਂ ਨੂੰ ਪਸੰਦ ਆ ਗਿਆ। ਤੇ ਇੱਕ ਲੈ ਲਿਆ ਇਹ ਆਪਾਂ ਨੇ, ਇਹਨੂੰ ਕੀ ਕਹਿੰਦੇ ਆ, ਲੋਅਰ ਹਨਾ, ਪਜਾਮਾ। ਚੱਲ ਲੋਅਰ ਪਜਾਮਾ। ਮੇਰੇ ਨਾ ਮੈਂ ਤਾਂ ਬੈਠਿਆ ਨਹੀਂ ਜਾਂਦਾ ਮੈਂ, ਹਾਏ ਢੂਹੀ ਦੁਖਦੀ ਆ ਮੇਰੀ। ਤੇ ਉਸ ਤੋਂ ਬਾਅਦ ਇੱਕ ਹੈਗਾ ਜੁਝਾਰ ਦਾ, ਜੁਝਾਰ ਦਾ ਹੈਗਾ ਜਾਰਡਨ ਦਾ, ਇਹਦੇ ਉੱਤੇ ਜਾਰਡਨ ਲਿਖਿਆ ਹੋਇਆ ਆ, ਬਲੈਕ ਕਲਰ ਆ ਇਹਦਾ। ਆ ਦੇਖੋ ਦਿਖਦਾ ਦਿਖਦਾ ਘੱਟ ਆ, ਇੱਥੇ ਲਿਖਿਆ ਹੋਇਆ ਦੇਖੋ, ਦਿਨੇ ਤਾਂ ਦਿਖੂਗਾ ਰਾਤ ਨੂੰ ਕੀ ਇਹ ਤਾਂ ਪਤਾ ਨਹੀਂ ਕੀ ਐ, ਬਾਲ ਜੀ ਫੜ ਕੇ ਜਿਹੜਾ ਬੰਦਾ ਜਿਹਾ ਬਣਿਆ ਹੁੰਦਾ। ਤੇ ਇਹਦੇ ਮੂਰੀਆਂ ਤੇ ਹੈਗੀ ਆਹ ਜਿੱਪ ਏਦਾਂ ਬਣੀ ਹੋਈ
ਖੋਲ ਕੇ ਦਿਖਾ ਦੋ।
ਆਹ ਜਿੱਪ ਆ।
ਹਾਂ, ਜਾਰਡਨ ਲਿਖਿਆ ਆ ਦੇਖੋ।
ਕਾਲਾ ਹੀ ਆ।
ਹਾਂ, ਕਾਲਾ ਹੀ ਹੈ।
ਹਾਂ। ਵਧੀਆ।
ਇਹ ਵੀ ਵਿੱਚੋਂ ਪੂਰਾ ਗਰਮ ਆ ਪੂਰਾ। ਆ ਦੇਖੋ, ਡਬਲ ਆ ਇਹ, ਪਿਓਰ ਗਰਮ ਆ। ਚਾਹੇ ਬੱਚੇ ਜਿਵੇਂ ਹੁਣ ਕਈ ਵਾਰੀ ਬੱਚਿਆਂ ਨੂੰ ਜਿਵੇਂ ਹੁਣ ਮੌਸਮ ਅੱਗੇ ਚੇਂਜ ਹੋ ਜਾਣਾ, ਠੰਡ ਤਾਂ ਹੁੰਦੀ ਆ ਪਰ ਧੁੱਪ ਹੁੰਦੀ ਆ ਹਨਾ, ਫਿਰ ਆਪਾਂ ਨੂੰ ਤਾਂ ਲੱਗਦਾ ਵੀ ਠੰਡ ਆ ਠੰਡ ਆ, ਬੱਚਿਆਂ ਨੂੰ ਲੱਗਦਾ ਠੰਡ ਨਹੀਂ ਹੈਗੀ। ਫਿਰ ਇਹ ਥੱਲੇ ਦੀ ਜਿਹੜੀ ਕੀ ਪਾਉਂਦੇ ਹੁੰਦੇ ਸਲੈਕਸ, ਉਹ ਨਹੀਂ ਪਾਉਂਦੇਗੇ, ਉਹਦੇ ਨਾਲ ਇਹ ਮੌਜ ਆ। ਤੇ ਮੈਨੂੰ ਵੀ ਮੌਜ ਆ, ਮੈਂ ਵੀ ਪਾ ਸਕਦੀ ਆ। ਸਾਈਜ਼ ਆ ਜਿਹੜਾ ਮੇਰਾ ਤੇ ਹਜ਼ਾਰ ਦਾ ਸਾਈਜ਼ ਇੱਕ ਆ, ਅਸੀਂ ਪਾ ਸਕਦੇ ਆ, ਮੈਂ ਪਾ ਸਕਦੀ ਆ ਇਹ ਪਜਾਮਾ। ਤੇ ਇਹ ਹੈਗਾ ਹਜ਼ਾਰ ਦਾ ਪਜਾਮਾ, ਠੀਕ ਆ ਜੀ। ਤੇ ਇੱਕ ਹੈਗੀ ਆ ਹਜ਼ਾਰ ਦੀ ਹੁੱਡੀ। ਲਓ
ਹਜ਼ਾਰ ਦੀ ਕਮੀਜ਼।
ਹੈ।
ਦੋਨਾਂ ਦੀ ਲੱਗੀ।
ਹਾਂ, ਇਹ ਪਰਮ ਦੇ ਵੀ ਆਉਂਦੀ ਆ, ਦੋਨਾਂ ਦਾ ਇੱਕੋ ਸਾਈਜ਼ ਹੋ ਗਿਆ, ਤਿੰਨਾਂ ਦਾ ਸਾਡਾ ਇੱਕੋ ਹੀ ਸਾਈਜ਼ ਆ। ਜੇ ਵੱਡੀ ਲੈ ਲੈਂਦਾ ਥੋੜੀ ਜਿਹੀ ਪਰਮ ਫੇਰ ਨਹੀਂ ਆਉਂਦੀ ਮੇਰੇ ਤੇ ਹਜ਼ਾਰ ਦੀ, ਨਹੀਂ ਸਾਡਾ ਤਿੰਨਾਂ ਦਾ ਇੱਕੋ ਹੀ ਸਾਈਜ਼ ਆ। ਆਹ ਦੇਖੋ, ਪਤਾ ਨਹੀਂ ਤੇ ਆ ਭਾਈ ਕੀ ਲਿਖਿਆ ਹੋਇਆ, ਪੜ੍ਹ ਲਿਓ, ਠੀਕ ਆ। ਤੇ ਇਹ ਹੈਗੀ ਆ ਟਾਈ ਐਂਡ ਡਾਈ ਜੀ, ਇਹ ਸੋਹਣੀ ਲੱਗੀ, ਵਧੀਆ ਲੱਗੀ, ਇਦਾਂ ਦੀ ਆ ਇਹ।
ਸੋਹਣਾ ਵਧੀਆ।
ਇਹਦੀ ਬੈਕ ਇਹਦੀ ਇਦਾਂ ਦੀ ਆ।
ਰੰਗ ਤਾਂ ਚਲੋ ਵਧੀਆ ਮਿਲ ਗਿਆ।
ਆ ਦੇਖੋ, ਇਹ ਵੀ ਪਿਓਰ ਗਰਮ ਚ ਆ।
ਇਹ ਪਿੱਛੇ ਕੀ ਲੱਗਿਆ ਹੋਇਆ?
ਆਹ ਦੇਖੋ, ਪਿਓਰ ਗਰਮ ਚ। ਨਾਲੇ ਦੇਖੋ ਆਹ ਹੁੱਡੀ ਦੀ ਮੌਜ ਇਹ ਰਹਿੰਦੀ ਹੈ ਵੀ ਇੱਥੋਂ ਆਪਣੀ ਗਰਦਨ ਪੂਰੀ ਕਵਰ ਰਹਿੰਦੀ ਹੈ, ਠੰਡ ਨਹੀਂ ਲੱਗਦੀ ਗੀ। ਤੇ ਇਹ ਸ਼ਾਪਿੰਗ ਆਪਾਂ ਕਰ ਲਈ ਥੋੜੀ ਜੀ। ਮੈਂ ਕਿਹਾ ਚਲੋ ਹਜ਼ਾਰ ਕੁ ਹੁੱਡੀ ਨਹੀਂ ਸੀਗੀ, ਮੈਨੂੰ ਐ ਲੱਗੀ ਜਾਂਦਾ ਸੀ ਵੀ ਹਜ਼ਾਰ ਕੁ ਹੁੱਡੀ ਨਹੀਂ, ਹੁੱਡੀ ਨਹੀਂ, ਇਹਨੂੰ ਹੁੱਡੀ ਵੀ ਲੈਤੀ। ਜਦੋਂ ਪਹਿਲਾਂ ਮੈਂ ਲੈਣ ਗਈ ਸੀ ਉਦੋਂ ਮਿਲੀਆਂ ਨਹੀਂ, ਹੁਣ ਆਪਾਂ ਗਏ ਤੇ ਆਪਾਂ ਨੂੰ ਹੁੱਡੀ ਮਿਲ ਗਈ। ਤੇ ਬਾਕੀ ਮੈਂ ਆਪਦੇ ਲਈ ਕੁਛ ਨਹੀਂ ਲਿਆਗਾ। ਤੇ ਜੁੱਤੀਆਂ ਦਿਖਾਈ ਯਾਰ, ਫੜ ਦੇਣੇ ਛੇਤੀ ਦੇਣੇ, ਵੀਡੀਓ ਲੰਬੀ ਹੋ ਜਾਂਦੀ ਆ ਫਿਰ। ਮੈਂ ਆਪਣੇ ਲਈ ਕੁਛ ਨਹੀਂ ਲਿਆਗਾ, ਮੈਂ ਕਿਹਾ ਵੀ ਜਿਹੜੇ ਹਜ਼ਾਰ ਦੇ ਬੂਟ ਨੇ, ਜਿਹੜਾ ਹਜ਼ਾਰ ਦਾ ਪਜਾਮਾ ਉਹੀ ਮੈਂ ਪਾ ਲੈਣਾ। ਇਹ ਸਭ ਤੋਂ ਪਹਿਲਾਂ ਇਹ ਹੈਗੀ, ਤੇਰੇ ਵਾਲੇ ਨਾਲ ਉੱਪਰ ਰੱਖਦੀ ਤੇ ਪਾਏ ਹੋਏ ਨੇ। ਇਹ ਹੈਗੀ ਆ, ਆਹ ਵਾਲੀ ਜੁੱਤੀ ਹੈਗੀ ਆ ਪਰਮ ਦੀ। ਮੈਂ ਤੁਹਾਨੂੰ ਦੱਸਾਂ, ਮੈਂ ਆਪਦੀ ਕਮਾਈ ਚੋਂ ਪਹਿਲੀ ਵਾਰੀ ਪਰਮ ਨੂੰ ਜੁੱਤੀ ਲੈ ਕੇ ਦਿੱਤੀ ਆ, ਹੈਨਾ।
ਓਹੋ,
ਕੱਪੜੇ ਤਾਂ
ਜੁੱਤੀ ਤਾਂ ਮੈਂ ਲੈਂਦਾ ਹੀ ਬਹੁਤ ਘੱਟ ਆ।
ਪਜਾਮੀ ਪਜੂਮੀ ਕਿੱਥੇ ਐ? ਕੱਲ ਬਾਹਰ ਖੋਲੀ ਸੀ ਪਜਾਮੀ।
ਕੀ ਮੈਨੂੰ ਕੀ ਪਤਾ, ਇੱਥੇ ਹੀ ਹੋਊਗਾ ਇਸੇ ਕੱਪੜਿਆਂ 'ਚ।
ਹਾਂ।
ਤੇ ਮੈਂ ਜੁੱਤੀ ਪਰਮ ਨੂੰ ਪਹਿਲੀ ਵਾਰ ਲੈ ਕੇ ਦਿੱਤੀ, ਹਜ਼ਾਰ ਨੂੰ ਤਾਂ ਕਈ ਵਾਰ ਲੈਤੀ ਆ। ਤੇ ਇਦਾਂ ਦੀ ਆ ਉਹ, ਇਹ ਵੀ ਜਿੱਪ ਜੀ ਵਾਲੀ ਆ ਦੇਖੋ।
ਬੁੱਢ ਸੋਲ। ਬੁੱਢ ਸੋਲ ਆ।
ਕਿਹੜੀ ਬੁੱਢ ਸੋਲ, ਮੈਨੂੰ ਇਹਨਾਂ ਦਾ ਨਾਂ ਨੂੰ ਨਹੀਂ ਪਤਾ ਗੇ। ਪਹਿਲਾਂ ਇਹਦੇ ਕੋਲ ਦੋ ਤਿੰਨ ਜੋੜੇ ਪਏ ਨੇ, ਇੱਕ ਬੂਟਾਂ ਦਾ ਜੋੜਾ ਤਾਂ ਹੁਣ ਹਜ਼ਾਰ ਨੇ ਘਸੱਡ ਲਿਆ, ਉਹ ਥੋੜੇ ਜਿਹੇ ਹਜ਼ਾਰ ਦੇ ਹੁੰਦੇ ਨੇ ਵੱਡੇ,
ਰੈੱਡ ਬਾਟਮ। ਉਹ ਰੈੱਡ ਬਾਟਮ ਲੈ ਕੇ ਆਵਾਂਗੇ।
ਉਹ ਹੁੰਦੇ ਨੇ ਵੱਡੇ, ਫਿਰ ਉਹ ਖੜਕਾ ਜਿਹਾ ਕਰਦੇ ਫਿਰੀ ਜਾਂਦੇ। ਮੈਂ ਹਜ਼ਾਰ ਨੂੰ ਤਾਂ ਲੈ ਕੇ ਦਿੱਤੇ ਫਿਰ, ਪਰ ਮੈਂ ਬੋਲੀ ਜਾਂਦਾ ਤੂੰ ਚੱਜ ਦੇ ਬੂਟ ਨਹੀਂ ਪਾਉਂਦਾ, ਤੂੰ ਐ ਨਹੀਂ ਕਰਦਾ।
ਮੈਂ ਪਾਉਂਦੇ ਹੀ।
ਇਹਨੂੰ ਮੈਂ ਲੈ ਆ ਦੇਖੋ,
ਪਹਿਲਾਂ ਤੇਰੇ ਬੂਟ।
ਮੇਰੇ ਨਹੀਂ ਆਉਣੀ ਇਹ, ਮੇਰੇ ਖੁੱਲੀ ਹੋਊਗੀ ਇਹਦੇ 'ਚ ਨਹੀਂ ਆਉਣੀ।
ਇਹ ਡੈਡੀ ਦੇ ਆ। ਹਾਂਜੀ।
ਉਹਨਾਂ ਦੇ ਲੋ ਤੇਰੇ ਡੈਡੀ ਦੇ ਆ ਜੂ, ਤੇਰੇ ਡੈਡੀ ਦੇ ਪੈਰ ਫਿਰ ਪਾਉਣੀ ਨਹੀਂ ਹੈਗੀ ਤੇਰੇ ਡੈਡੀ ਨੇ।
ਨਾ ਪਾਉਣੀ ਫਿਰ ਪਾਉਣੀ ਥੋੜੀ ਹੈ।
ਆ ਇਧਰੋਂ ਲਾਸਟਿਕ ਜੀ ਲੱਗੀ ਹੋਈ ਆ ਤੇ ਇਧਰੋਂ ਜਿਪ।
ਉਹ ਸਿੱਧਾ ਕਹਿ ਦੇ ਗੁੱਡ ਸੋਲ ਆ।
ਆ ਬੁੱਡ ਸੋਲ ਆ ਭਾਈ ਖਬਰਾਂ। ਲਓ ਜੀ,
ਗੁੱਡ ਸੋਲ ਜੁੱਤੀਆਂ ਦੀ ਠੱਕ ਠੱਕ ਨਹੀਂ।
ਜੁੱਤੀ ਮੈਂ ਪਰਮ ਨੂੰ ਪਹਿਲੀ ਵਾਰ ਲੈ ਕੇ ਦਿੱਤੀ ਆ, ਹਜ਼ਾਰ ਨੂੰ ਕਈ ਵਾਰੀ ਲੈ ਤੀ, ਤੇ ਕੱਪੜੇ ਮੈਂ ਜਾਂ ਪਰਮ ਨੂੰ ਕਈ ਵਾਰੀ ਪਹਿਲਾਂ ਵੀ ਲੈ ਤੇ ਕੱਪੜੇ।
ਮੈਂ ਤਾਂ ਆਪ ਮੈਂ
ਕੱਪੜੇ ਤਾਂ ਮੈਂ ਦੋਨਾਂ ਨੂੰ ਜਦੋਂ ਲੈਣ ਜਾਂਦੀ ਹੁੰਦੀ ਆ, ਚਾਹੇ ਇੱਕ ਪੀਸ ਲੈ ਕੇ ਦੇਵਾਂ, ਦੋਨਾਂ ਨੂੰ ਬਰਾਬਰ ਰੱਖਦੀ ਆ। ਤੇ ਇੱਕ ਹੈਗੇ ਆ ਹਜ਼ਾਰ ਨੇ ਲਿਬੜੇ ਵੀ ਹੋਣਗੇ, ਤੇ ਇਦਾਂ ਹੀ ਦੇਖ ਲਓ ਇਦਾਂ।
ਪਰ ਨੋਰਮਲ ਨੇ ਕੀ ਕਾਹਤੋਂ ਹੈਗਾ।
ਇਹ ਨਾਰਮਲ ਜੇ, ਪਤਾ ਨਹੀਂ ਇਹਨਾਂ ਦਾ ਪ੍ਰਾਈਜ਼ ਜਾਣੀ ਉੱਥੇ ਮੈਂ ਇਕੱਠੇ ਹੀ ਪੈਸੇ ਦਿੱਤੇ, ਉੱਥੇ ਦਿੱਤਾ ਆਪਾਂ 1700, ਹਾਂ 1700 ਦੇ ਸੀਗੇ ਨਾ, 1700 ਦਿੱਤਾ ਪੂਰਾ, ਪਤਾ ਨਹੀਂ ਵੱਧ ਦਿੱਤੇ, ਪਤਾ ਨਹੀਂ ਹੁਣ ਮੈਨੂੰ ਯਾਦ ਜਿਹਾ ਨਹੀਂ, ਕੱਲ੍ਹ ਦੀ ਗੱਲ ਆ, ਭੁੱਲ ਗਈ ਮੈਂ ਤਾਂ, ਬਾਕੀ ਮੈਂ ਯਾਦ ਨਹੀਂ ਰੱਖਦੀ ਵੀ।
ਡੇਲੀ ਵੀਅਰ ਆ ਇਹ। ਪਤਾ ਨਹੀਂ ਵੱਧ ਦਿੱਤਾ। 2000 ਦੀ ਆਹ, ਬਾਕੀ ਉਹ ਬੂਟ ਵੱਧ ਦਿੱਤੇ ਨੇ, ਵੱਧ ਦਿੱਤੇ ਬਾਕੀ।
ਹਾਂ ਅੱਛਾ ਅੱਛਾ, ਤੇਰੀ ਜੁੱਤੀ ਮਹਿੰਗੀ ਸੀਗੀ ਹੈਂ, ਤੇਰੀ ਜੁੱਤੀ ਉਹ ਬਹੁਤ ਮਹਿੰਗੀ ਸੀਗੀ।
ਹੂੰ।
ਇੱਕ ਆਹ ਸੀ ਬੂਟ ਹਜ਼ਾਰ ਦੇ, ਇਹ ਮੈਂ ਵੀ ਪਾ ਸਕਦੀ ਹਾਂ, ਤੇ ਇੱਕ ਆ ਵੀ ਮੈਂ ਪਾ ਸਕਦੀ ਹਾਂ। ਇਹ ਹਜ਼ਾਰ ਨੇ ਪਾਉਣੇ ਨੇ ਬਾਹਰ ਬਾਥਰੂਮ ਵਗੈਰਾ ਨੂੰ, ਤੇ ਮੈਂ ਪਾਉਣੇ ਆ ਕੱਪੜੇ ਧੋਣ ਨੂੰ। ਇਹ ਹੈਗੇ ਰਬੜ ਜੀ ਦੇ, ਪਤਾ ਨਹੀਂ ਕੀ ਪਲਾਸਟਿਕ ਦੇ ਜਿਹੜੇ ਹੁੰਦੇ ਨੇ। ਠੀਕ ਆ ਜੀ, ਇਹ ਸੀਗੀ ਆਪਣੀ ਸ਼ਾਪਿੰਗ, ਹੈਗੀ ਸੀਗੀ ਥੋੜੀ ਜਿਹੀ ਹੋਈ। ਤੇ ਤੁਹਾਨੂੰ ਕਿੱਦਾਂ ਦੇ ਲੱਗੇ, ਕਿਹੜਾ ਹੁੱਡੀ ਵੱਧ ਵਧੀਆ ਲੱਗੀ ਜਾਂ ਲੋਅਰ ਵੱਧ ਵਧੀਆ ਲੱਗੀ, ਉਹ ਤੁਸੀਂ ਕਮੈਂਟਸ ਕਰਕੇ ਦੱਸ ਦਿਓ।
ਕੱਪੜੇ ਸਾਰੇ ਹੀ ਵਧੀਆ ਨੇ।
ਤੇ ਮੈਂ ਆਪਦੇ ਲਈ ਬਸ ਲਿਆ ਨਹੀਂ ਹੈਗਾ ਕੁਝ ਵੀ, ਕਿਉਂਕਿ ਕੀ ਸਰਦੀਆਂ 'ਚ ਕੱਪੜੇ ਜਿਹੇ, ਪਹਿਲਾਂ ਮੇਰਾ ਜੀਅ ਕਰਦਾ ਸੀ ਮੈਂ ਆਪ ਨੂੰ ਇੱਕ ਕੋਟੀ ਲੈ ਕੇ ਆਉਂਗੀ।
ਜੇ ਕਿਸੇ ਬੰਦਿਆਂ ਨੂੰ ਪਲੇਨ ਕੱਪੜੇ ਨਹੀਂ ਮਿਲਦੇ, ਪਜਾਮੇ, ਹੁੱਡੀਆਂ, ਸਾਡੇ ਨਾਲ ਕੰਟੈਕਟ ਕਰ ਸਕਦੇ ਹੋ।
ਹਾਂ ਜੇ ਇੱਦਾਂ, ਹਾਂ ਇੱਦਾਂ ਦੇ, ਕਿਉਂਕਿ ਮੁੰਡਿਆਂ ਦੀ ਚੁਆਇਸ ਜਿਹੜੀ ਹੁੰਦੀ ਹੈ ਨਾ ਉਹ ਹੁੰਦੀ ਹੈ ਜਿਵੇਂ ਆਹ ਪਲੇਨ, ਇਹਨਾਂ ਦੇ ਵਿੱਚ ਕੋਈ ਵੀ ਲਾਈਨ ਵਗੈਰਾ ਹੈ ਨਹੀਂ ਗੀ। ਜੇ ਕਿਸੇ ਨੂੰ ਚਾਹੀਦੇ ਨੇ ਤਾਂ ਸਾਡੇ ਨਾਲ ਕੰਟੈਕਟ ਜ਼ਰੂਰ ਕਰ ਲਿਓ ਤੇ ਅਸੀਂ ਤੁਹਾਨੂੰ ਸ਼ੌਪ ਵੀ ਦੱਸ ਦਾਂਗੇ। ਜੇ ਤੁਸੀਂ ਮੰਗਵਾਉਣੇ ਨੇ ਤਾਂ ਅਸੀਂ ਤੁਹਾਨੂੰ ਭੇਜ ਵੀ ਦੇਵਾਂਗੇ।
ਅਸੀਂ ਪ੍ਰੋਵਾਈਡ ਕਰ।
ਠੀਕ ਆ ਜੀ, ਤੇ ਆਪਾਂ ਕਰਦੇ ਹਾਂ ਵੀਡੀਓ the and. ਉਮੀਦ ਆ ਤੁਹਾਨੂੰ ਮੇਰੀ ਆਹ ਸ਼ਾਪਿੰਗ ਜਿਹੜੀ ਥੋੜ੍ਹੀ ਜਿਹੀ ਉਹ ਵਧੀਆ ਲੱਗੀ ਹੋਊਗੀ। ਤੇ ਸਾਰਿਆਂ ਨੂੰ ਮੇਰੇ ਵੱਲੋਂ ਫਿਰ ਤੋਂ ਇੱਕ ਵਾਰੀ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ, ਤੇ ਵਾਹਿਗੁਰੂ ਕਰੇ ਤੁਹਾਨੂੰ ਖੂਬ ਸਾਰੀਆਂ ਤਰੱਕੀਆਂ ਮਿਲਣ, ਬਹੁਤ ਸਾਰਾ ਤੁਸੀਂ ਬਸ ਜਿਵੇਂ ਕਹਿੰਦੇ ਤਰੱਕੀਆਂ ਤਰੱਕੀਆਂ ਕਰਦੇ ਜਾਓ, ਤੁਹਾਡੇ ਸਾਰੇ ਸੁਪਨੇ ਪੂਰੇ ਹੋਣ, ਤੇ ਇਦਾਂ ਹੀ ਤੁਸੀਂ ਸਾਡੇ ਲਈ ਅਰਦਾਸ ਕਰਿਓ। ਮਿਲਦੇ ਆ ਕੱਲ੍ਹ ਨਵੇਂ ਸਾਲ ਨੂੰ ਨਵੇਂ ਜਿਹੇ ਵਲੌਗ ਦੇ ਨਾਲ, ਤੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਾਏ ਬਾਏ।
ਨਵੇਂ ਤਾਂ ਨਹੀਂ, ਗੜਕੇ ਦੜਕੇ ਵਾਲਾ ਹੋਊਗਾ।